ਪੂਰੇ ਸੂਬੇ ਦੇ ਵਿੱਚ ਅੱਜ ਸਰਚ ਅਭਿਆਨ ਚਲਾਇਆ ਗਿਆ ਹੈ। ਕੜਾਕੇ ਦੀ ਸਰਦੀ ਦੇ ਵਿੱਚ ਇੰਨੀ ਠੰਡ ਪੈ ਰਹੀ ਹੈ, ਧੁੰਦ ਪੈ ਰਹੀ ਹੈ, ਵਿਜ਼ਿਬਿਲਟੀ ਬਿਲਕੁਲ ਨਹੀਂ ਹੈ, ਲੇਕਿਨ ਹਰ ਵਾਹਨ ਦੀ ਚੈਕਿੰਗ ਪੰਜਾਬ ਪੁਲਿਸ ਸਮਾਣਾ ਇਲਾਕੇ ਔਰ ਪਾਤੜਾਂ ਇਲਾਕੇ 'ਚ ਕਰ ਰਹੀ ਹੈ। ਔਰ ਜਿਸ ਸਮਾਣਾ ਦੇ ਬੰਦਾ ਸਿੰਘ ਬਹਾਦਰ ਚੌਂਕ ਦੇ ਵਿੱਚ ਜਿਹੜੇ ਵਾਹਨ ਕੈਥਲ ਸਾਈਡ ਤੋਂ ਪੰਜਾਬ 'ਚ ਐਂਟਰ ਕਰ ਰਹੇ ਹੈ, ਹਰ ਗੱਡੀ ਕੀ ਚੈਕਿੰਗ ਕੀਤੀ ਜਾ ਰਹੀ ਹੈ। ਜਿਹਦੇ ਕੋਲ ਡਾਕੂਮੈਂਟ ਨਹੀਂ ਹੈ ਜਾਂ ਕੋਈ ਵੀ ਚੀਜ਼ ਦੀ ਕਮੀ ਹੈ, ਉਸ ਦੇ ਖਿਲਾਫ ਕਾਰਵਾਈ ਵੀ ਪੰਜਾਬ ਪੁਲਿਸ ਕਰੇਗੀ। ਲੇਕਿਨ ਪੰਜਾਬ ਨੂੰ ਪੂਰੀ ਤਰ੍ਹਾਂ ਸੁਰੱਖਿਅਤ ਰੱਖਣਾ ਹੈ। ਪੰਜਾਬ ਦੇ ਪੁਲਿਸ ਜਵਾਨ ਲਗਾਤਾਰ ਇਸ ਕੜਾਕੇ ਦੀ ਠੰਡ ਦੇ ਵਿੱਚ ਡਿਊਟੀ ਦੇ ਰਹੇ ਹਨ ਔਰ ਪਿੰਡਾਂ ਦੇ ਵਿੱਚ ਜਿਹੜਾ ਕਈ ਪਿੰਡਾਂ 'ਚ ਨਸ਼ਾ ਵਿਕਦਾ ਹੈ, ਉੱਥੇ ਵੀ ਸਰਚ ਅਭਿਆਨ ਪੰਜਾਬ ਪੁਲਿਸ ਵੱਲੋਂ ਚਲਾਇਆ ਜਾ ਰਿਹਾ ਹੈ। ਔਰ ਹੁਣ ਜਿਹੜੀ ਚੈਕਿੰਗ ਚੱਲ ਰਹੀ ਹੈ, ਕਿਸ ਤਰ੍ਹਾਂ ਦਾ ਅਭਿਆਨ ਹੈ? ਪੂਰੇ ਪਟਿਆਲੇ ਜ਼ਿਲ੍ਹੇ ਵਿੱਚ ਅੱਜ ਆਪਰੇਸ਼ਨ ਹੈ, ਪੰਜਾਬ ਦੇ ਵਿੱਚ ਵੀ ਚੱਲ ਰਿਹਾ, ਸਮਾਣਾ, ਪਾਤੜਾਂ, ਸ਼ੁਤਰਾਣਾ। ਤੁਹਾਡੀ ਚੈਕਿੰਗ ਕਿੱਥੇ ਨਾਕਾ ਲਾਇਆ ਔਰ ਕਿਹੜੀ ਕਿਹੜੀ ਚੈਕਿੰਗ ਕਰ ਰਹੇ ਹੋ ਤੁਸੀਂ?
ਅਸੀਂ ਆਪਣੀ ਪੁਲਿਸ ਪਾਰਟੀ ਨਾਲ ਥਾਣਾ ਸਿਟੀ ਸਮਾਣਾ ਬੰਦਾ ਸਿੰਘ ਬਹਾਦਰ ਚੌਂਕ ਨਾਕਾ ਲਾਇਆ ਹੋਇਆ ਹੈ। ਜਿਹੜੀ ਹਰਿਆਣੇ ਵੱਲੋਂ ਕੈਥਲ ਸਾਈਡ ਤੋਂ, ਨਵਾਂ ਗਾਉਂ ਵੱਲੋਂ ਟ੍ਰੈਫਿਕ ਆ ਰਹੀ ਹੈ ਜਾਂ ਗੱਡੀਆਂ, ਇਹਨਾਂ ਨੂੰ ਅਸੀਂ ਚੈੱਕ ਕਰ ਰਹੇ ਹਾਂ ਪ੍ਰੋਪਰ। ਮਾਨਯੋਗ ਸੀਨੀਅਰ ਅਫਸਰਾਂ ਦੇ ਹੁਕਮ ਦੇ ਅਨੁਸਾਰ ਇਹ ਨਾਕਾਬੰਦੀ ਅੱਜ ਕੀਤੀ। ਸਾਰੇ ਪੰਜਾਬ 'ਚ ਰੈੱਡ ਅਲਰਟ ਕੀਤਾ ਗਿਆ ਹੈ। ਜੇ ਕੋਈ ਸ਼ੱਕੀ ਚੀਜ਼ ਮਿਲਦੀ ਹੈ ਤਾਂ ਉਹਨੂੰ ਅਸੀਂ ਜ਼ਬਤ ਕਰਾਂਗੇ ਜਾਂ ਉਸ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ। ਹਾਂ, ਧੁੰਦ ਦੇ ਵਿੱਚ ਵੀ ਇਹ ਜੋ ਮਾੜੇ ਅਨਸਰ ਨੇ, ਇਹਨਾਂ ਦਾ ਵੀ ਸਾਨੂੰ ਇਹਨਾਂ ਦੇ ਵੀ ਜ਼ਰੂਰੀ ਨਜ਼ਰ ਰੱਖਣੀ ਪੈਂਦੀ ਹੈ। ਅੱਜ ਆਪਣੇ ਸਾਡਾ ਤਾਂ ਇੱਥੇ ਬੰਦਾ ਸਿੰਘ ਬਹਾਦਰ ਚੌਂਕ ਹੈ, ਅੱਗੇ ਸਰਕਲ ਪਾਤੜਾਂ ਦਾ ਉਹ ਆਪਣਾ ਉਸ ਸਾਈਡ ਦੇਦਨਾ ਵਗੈਰਾ ਚੈਕਿੰਗ ਹੋ ਰਹੀ ਹੈ ਤੇ ਹੋਰ ਵੀ ਆਪਣੇ ਪਟਿਆਲਾ ਜ਼ਿਲ੍ਹੇ 'ਚ ਕਾਫੀ ਨਾਕਾਬੰਦੀ ਚੱਲ ਰਹੀ ਹੈ। ਸਦਰ ਦੇ ਏਰੀਏ ਸਮਾਣਾ ਦੀ ਨਾਕਾ, ਨਵਾਂ ਸਾਈਡ ਵੀ। ਬਾਕੀ ਅਸੀਂ ਜਿੰਨੇ ਵੀ ਸ਼ੱਕੀ ਵਹੀਕਲ ਨੇ, ਉਹਨਾਂ ਦੀਆਂ ਡਿੱਗੀਆਂ ਵਗੈਰਾ ਪ੍ਰੋਪਰ ਚੈੱਕ ਕਰ ਰਹੇ ਹਾਂ। ਜੇਕਰ ਸਾਨੂੰ ਇਹੋ ਜਿਹੀ ਚੀਜ਼ ਜਾਂ ਕੋਈ ਨਸ਼ੀਲੀ ਵਸਤੂ ਮਿਲੀ ਤਾਂ ਉਹਦੇ ਖਿਲਾਫ ਅਸੀਂ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ।